ਰਿਜਰਵੇਸ਼ਨ ਬਾਰੇ ਆਏ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਵੱਲੋਂ ਫਗਵਾੜਾ ਵਿਖੇ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਦਿੱਤਾ ਮੰਗ ਪੱਤਰ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਔਰ ਰਿਜ਼ਰਵੇਸ਼ਨ ਦੇ ਜਿਹੜਾ ਸੁਪਰੀਮ ਕੋਰਟ ਨੂੰ ਕੋਈ ਅਧਿਕਾਰ ਨਹੀਂ ਆ ਕੋਈ ਕਾਨੂੰਨ ਪਾਸ ਕਰਨ ਦਾ। ਇਹ ਲਾਅ ਮੇਕਰਸ ਜਿਹੜੇ ਚੁਣ ਕੇ ਗਏ ਆ, ਆ ਜਿਹੜਾ ਇੱਥੋਂ ਵੀ ਚੁਣ ਕੇ ਗਿਆ ਚੱਬੇਵਾਲ ਲੱਗਾ, ਉਹ ਵੀ ਜਾ ਕੇ ਬੋਲੇ ਉੱਥੇ ਕਿ ਜਿਹੜਾ ਹੁਣ ਜਿਹੜਾ ਫੈਸਲਾ ਹੋਇਆ ਕਰੀਮੀ ਲੇਅਰ ਲਾਉਣ ਦਾ।
ਸਰਕਾਰ ਨੇ ਕੀ ਪ੍ਰਬੰਧ ਕੀਤਾ ਕਿ 8 ਕਾਲਜ ਪਬਲਿਕ ਸੈਕਟਰ ਵਿੱਚੋਂ ਪ੍ਰਾਈਵੇਟ ਸੈਕਟਰ ਵਿੱਚ ਕਰ ਦਿੱਤੇ, ਫੀਸਾਂ ਵਧਾ ਦਿੱਤੀਆਂ ਕਿ ਕੋਈ ਗਰੀਬ ਪੜ੍ਹ ਨਾ ਸਕੇ। ਇਹ ਸਰਕਾਰ ਦਾ ਕੰਮ ਹੈ। ਬਾਬਾ ਸਾਹਿਬ ਨੇ ਕਿਹਾ ਕਿ ਸੰਵਿਧਾਨ ਜਿੰਨਾ ਮਰਜ਼ੀ ਚੰਗਾ ਹੋਵੇ, ਜੇਕਰ ਉਹ ਗਲਤ ਲੋਕਾਂ ਦੇ ਹੱਥ 'ਚ ਆ ਤਾਂ ਉਹਦਾ ਕੋਈ ਫਾਇਦਾ ਹੋਣ ਵਾਲਾ ਨਹੀਂ। ਉਹੀ ਕੁਝ ਸਾਡੇ ਨਾਲ ਅੱਜ ਹੋ ਰਿਹਾ, ਉਹੀ ਕੁਝ ਹੋ ਰਿਹਾ। ਸਾਨੂੰ ਸਾਰਿਆਂ ਨੂੰ
ਇੱਦਾਂ ਹੀ ਉਹ ਆਪਣਾ ਕੋਈ ਉਹਨਾਂ ਦਾ ਕੋਈ ਪੈਮਾਨਾ ਹੋਵੇ, ਉਹਨਾਂ ਦਾ ਕੋਈ ਕੋਰਸ ਹੋਵੇ, ਉਹਨਾਂ ਦਾ ਕੋਈ ਸਾਰਾ ਕੁਝ ਸਿਸਟਮ ਹੋਵੇ, ਉਹ ਸਿਸਟਮ ਵਿੱਚ ਹੀ ਲੰਘ ਕੇ ਆ ਕੇ ਜਿਹੜਾ ਮਰਜ਼ੀ ਬਣੇ, ਜਿਹੜਾ ਮਰਜ਼ੀ ਬਣੇ, ਜਿਸ ਮਰਜ਼ੀ ਕਾਸਟ ਦਾ ਬਣੇ, ਉਹਦੀ ਯੋਗਤਾ ਹੋਏਗੀ, ਉਹਦੀ ਆਪਣੀ ਕੁਆਲੀਫਿਕੇਸ਼ਨ।
ਦਾ ਫਾਇਦਾ ਸਭ ਤੋਂ ਪਹਿਲਾਂ ਅਸੀਂ ਪੜ੍ਹਾਈ 'ਚ ਲੈਣਾ, ਤਾਂ ਹੀ ਅਸੀਂ ਨੌਕਰੀ 'ਚ ਪਹੁੰਚਾਂਗੇ। ਪੜ੍ਹਾਈ ਦਾ ਫਾਇਦਾ ਸਾਨੂੰ ਕੀ ਮਿਲ ਰਿਹਾ? ਕੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਇੱਥੇ ਐਸਡੀਐਮ ਸਾਹਿਬ ਵੀ ਖੜੇ ਨੇ, ਮੰਗ ਪੱਤਰ ਤੁਸੀਂ ਲੈਣਾ ਆ, ਤੁਸੀਂ ਵੀ ਦੱਸ ਦਿਓ ਕਿ ਕਿੰਨੇ ਯੂਨੀਵਰਸਿਟੀਆਂ ਦੇ ਵਿੱਚ, ਜੀਐਨਏ ਯੂਨੀਵਰਸਿਟੀ ਜਾਂ ਲਵਲੀ ਯੂਨੀਵਰਸਿਟੀ ਜਾਂ ਕਿੰਨੇ ਕਾਲਜਾਂ ਦੇ ਵਿੱਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਆ ਲਾਗੂ ਆ, ਜਿਨ੍ਹਾਂ ਸਾਡੇ ਐਸਸੀ ਸਮਾਜ ਦੇ ਬੱਚੇ ਪੜ੍ਹਨੇ ਆ, ਇਹ ਵੀ
ਆਪਣੀ ਜਿਸ ਤਰ੍ਹਾਂ ਪਹਿਲਾਂ ਮਿਲਦੀ ਹੈ ਉੱਦਾਂ ਹੀ ਉਹ ਮਿਲਦੀ ਰਹੇ, ਪਰ ਉਹਦੇ ਵਿੱਚ ਅਸੀਂ ਇਹ ਗੱਲ ਕਹਿੰਦੇ ਆ, ਇਹਦਾ ਬੈਕਲਾਗ ਪੂਰਾ ਹੋਣਾ ਚਾਹੀਦਾ। ਜਿੰਨੀ ਸਾਡੀ ਰਿਜਰਵੇਸ਼ਨ ਪੈਂਡਿੰਗ ਹੈ ਪਈ ਆ, ਅਜੇ ਤੱਕ 8-10% ਨਹੀਂ ਹੋਈ, ਜਿੰਨੀ ਵੀ ਪੈਂਡਿੰਗ ਪਈ ਆ ਉਹ ਸਾਰੀ ਪੂਰੀ ਕਰ ਦਿੱਤੀ ਜਾਵੇ, ਸਾਰਾ ਜ਼ਮੀਨ ਜਾਇਦਾਦ ਵਿੱਚ ਸਾਰੇ ਚੀਜ਼ ਦੇ ਸਿਸਟਮ ਦੇ ਪ੍ਰਬੰਧ। ਅੱਜ ਦੇ ਇਸ ਪ੍ਰੋਟੈਸਟ ਵਿੱਚ ਸਾਰੇ ਇਕੱਤਰ ਸਾਥੀਓ, ਸਭ ਨੂੰ ਜੈ ਭੀਮ, ਜੈ ਭਾਰਤ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਇਹ ਕਿ ਜਿਹੜੀ ਧਰਮਿੰਦਰ ਜੀ ਨੇ
ਇਹਨੂੰ ਕਰਕੇ ਜਿਹੜਾ ਸਦਾ ਤੋਂ ਜਿਹੜੀਆਂ ਰਜਿਸਟਰੀਆਂ ਇਹਨਾਂ ਦੇ ਨਾਂ ਲੱਗੀਆਂ, ਉਹ ਵੀ ਆਮ ਲੋਕਾਂ ਦੇ ਵਿੱਚ, ਭਾਰਤ ਦੇ ਜਿਹੜੇ ਲੋਕ ਆ, ਉਹਨਾਂ 'ਚ ਉਹਦੀ ਵੰਡ ਕਰਨੀ ਚਾਹੀਦੀ ਹੈ। ਸੋ ਅਸੀਂ ਅੱਜ ਇਕੱਠੇ ਹੋਏ ਸੀ, ਜਿਹਦੇ ਵਿੱਚ ਬਹੁਜਨ ਸਮਾਜ ਦੇ ਲੋਕਾਂ ਨੇ ਅੱਜ ਇਕੱਠੇ ਹੋ ਕੇ ਸਾਂਝੇ ਤੌਰ ਤੇ ਜਿਹੜਾ ਇੱਕ ਮੈਮੋਰੰਡਮ ਦਿੱਤਾ। ਅਸੀਂ ਧੰਨਵਾਦੀ ਹਾਂ ਮਾਨਯੋਗ ਸੁਰਿੰਦਰ ਢੰਡਾ ਜੀ ਦੇ, ਜਿਨ੍ਹਾਂ ਨੇ ਕੱਲ੍ਹ ਇਹ ਉਪਰਾਲਾ ਕੀਤਾ ਸੀ ਇਹ ਕਾਮਨ ਪ੍ਰੋਟੈਸਟ ਕਰਨ ਦਾ, ਕਿਉਂਕਿ ਸਾਂਝਾ ਉਪਰਾਲਾ ਮਾਨਯੋਗ ਜਿੰਦਰ ਢੰਡਾ ਜੀ, ਬਲਵਿੰਦਰ ਬੌਬੀ ਜੀ, ਭਾਜੀ ਸਾਡੇ ਚੁੰਬਰ ਸਾਹਿਬ, ਤਰਸੇਮ ਚੁੰਬਰ ਜੀ, ਇਹਨਾਂ ਸਾਰਿਆਂ ਨੇ ਜਿਹੜਾ ਉਪਰਾਲਾ ਕੀਤਾ ਸੀ ਉਹ ਸਫਲ ਹੋਇਆ। ਅਸੀਂ ਪੰਜਾਬ ਦੇ ਅੰਦਰ, ਦੁਆਬੇ ਦੀ ਧਰਤੀ ਤੇ, ਫਗਵਾੜੇ ਦੇ ਅੰਦਰ ਜਿਹੜੇ ਅੰਦੋਲਨਕਾਰੀ ਆ, ਅੰਬੇਡਕਰੀ ਆ, ਉਹਨਾਂ ਨੇ ਏਕਤਾ ਦਾ ਸਬੂਤ ਦਿੰਦਿਆਂ ਹੋਇਆ ਅੱਜ ਸਾਂਝੇ ਤੌਰ ਤੇ ਜਿਹੜਾ ਮੈਮੋਰੰਡਮ ਦਿੱਤਾ, ਸੋ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ welcome ਕਰਦੇ ਹਾਂ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਅੱਜ ਸਹਿਯੋਗ ਕੀਤਾ। ਬਹੁਤ ਬਹੁਤ ਧੰਨਵਾਦ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਫਗਵਾੜਾ ਦੇ ਵਿੱਚ ਬੰਦ ਦੀ ਕਾਲ ਦਿੱਤੀ ਸੀ, ਪੂਰਨ ਤੌਰ ਤੇ ਵਾਲਮੀਕ ਸਮਾਜ ਨੇ ਜਿਹੜਾ ਉਸ ਦਾ ਖੰਡਨ ਕਰਦੇ ਹੋਏ ਸਮੁੱਚੇ ਸਮਾਜ ਨੇ ਅੱਜ ਉਸ ਨੂੰ ਫਗਵਾੜੇ ਦੇ ਵਿੱਚ ਖੋਲ੍ਹਣ ਦੀ ਜਿਹੜੀ ਪੂਰਾ ਜਿਹੜਾ ਮੈਸੇਜ ਐਸਡੀਐਮ ਸਾਹਿਬ ਰਾਹੀਂ ਪੂਰੇ ਮਤਲਬ ਸਮਾਜ ਦੇ ਵਿੱਚ ਦਿੱਤਾ। ਔਰ ਮੈਂ ਫਗਵਾੜਾ ਨਿਵਾਸੀਆਂ ਨੂੰ ਇੱਕ ਬੇਨਤੀ ਕਰਦਾ ਕਿ ਜੋ ਜਿਹੜੀ ਬੰਦ ਦੀ ਕਾਲ ਸੀ, ਉਸ ਨੂੰ ਖੋਲ੍ਹਣ ਦੀ ਜਿਹੜੀ ਮੈਸੇਜ ਦਿੱਤਾ ਵਾ, ਉਸ ਦੇ ਵਿੱਚ ਸਮੁੱਚੇ ਹੀ ਆਧਰਮੀ ਭਾਈਚਾਰੇ ਦਾ, ਵਾਲਮੀਕ ਸਮਾਜ ਦਾ ਬਹੁਤ ਬਹੁਤ ਧੰਨਵਾਦ ਆ। ਔਰ ਜਿਸ ਦੇ ਵਿੱਚ 12% ਰਿਜਰਵੇਸ਼ਨ ਦਾ ਜਿਹੜਾ ਮੁੱਦਾ ਸਭ ਤੋਂ ਉੱਪਰ ਰੱਖਿਆ ਗਿਆ, ਜਿਸ ਦੇ ਵਿੱਚ 12% ਜਿਹੜਾ ਸੁਪਰੀਮ ਕੋਰਟ ਦੀ ਫੈਸਲੇ ਹਦਾਇਤ ਜਿਹੜਾ ਵਾਲਮੀਕ ਸਮਾਜ ਨੂੰ ਦਿੱਤਾ ਗਿਆ, ਉਸ ਦਾ ਬਹੁਤ ਬਹੁਤ ਧੰਨਵਾਦ ਆ। ਔਰ ਸਮੁੱਚੇ ਹੀ ਭਾਈਚਾਰਾ, ਦਲਿਤ ਸਮਾਜ ਇਸ ਦਾ ਸਵਾਗਤ ਕਰਦਾ। ਔਰ ਜਿਹੜਾ ਆਪਸੀ ਜਿਹੜਾ ਟਕਰਾਵ ਆਰਐਸਐਸ ਜਾਂ ਕੋਈ ਬੀਜੇਪੀ ਸਰਕਾਰ, ਕਿਸੇ ਤਰ੍ਹਾਂ ਦੀ ਵੀ ਸ਼ਰਾਰਤੀ ਸਰਕਾਰ ਜਿਹੜਾ ਕਰਾਉਣਾ ਚਾਹੁੰਦੀ ਆ, ਫਗਵਾੜੇ ਦੀ ਧਰਤੀ ਤੋਂ ਇਹ ਜਿਹੜਾ ਮੈਸੇਜ ਆਪਸੀ ਏਕੇ ਦਾ ਗਿਆ ਵਾ। ਔਰ ਮੈਂ ਸਮੁੱਚੇ ਹੀ ਭਾਈਚਾਰੇ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਆਪਣਾ ਆਪਸੀ ਭਾਈਚਾਰਾ ਜਿਹੜਾ ਕਾਇਮ ਰੱਖੋ, ਕਿਉਂਕਿ ਸਰਕਾਰਾਂ ਜਿਹੜੀਆਂ ਆਪਸ 'ਚ ਲੜਾਉਣ ਦੀ ਕੋਸ਼ਿਸ਼ ਕਰ ਰਹੀਆਂ ਔਰ ਆਪਾਂ ਇਹਨਾਂ ਦਾ ਜਿਹੜਾ ਮੈਸੇਜ ਆ ਉਹਨੂੰ ਫੇਲ ਕਰਦਾ ਹੋਏ ਇਸੇ ਤਰ੍ਹਾਂ ਆਪਸੀ ਸਮਾਜ ਲਈ, ਸੰਵਿਧਾਨ ਦੇ ਹੱਕ ਦੇ ਲਈ, ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਦੇ ਹੱਕ ਲਈ ਆਪਾਂ ਇਕੱਠੇ ਹੋ ਕੇ ਆਪਾਂ ਇਸ ਮੈਸੇਜ ਨੂੰ, ਇਸ ਸਫਲ ਨੂੰ, ਜਿਹੜਾ ਬੰਦ ਦੀ ਕਾਲ ਨੂੰ, ਉਹਨੂੰ ਖੰਡਨ ਕਰਦੇ ਹੋਏ ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਆਪਸੀ ਭਾਈਚਾਰੇ ਦਾ ਮੈਸੇਜ ਦਈਏ। ਜੈ ਭੀਮ, ਜੈ ਭਾਰਤ।
ਅੱਜ ਜਿਹੜੀ ਸਾਡੇ ਬਹੁਜਨ ਸਮਾਜ ਨੇ ਇਕੱਠੇ ਹੋ ਕੇ ਇੱਕ ਮੰਗ ਪੱਤਰ ਦਿੱਤਾ, ਜਿਵੇਂ ਕਿ ਮਾਨਯੋਗ ਸੁਪਰੀਮ ਕੋਰਟ ਨੇ 12.5% ਵਾਲਮੀਕੀ ਸਮਾਜ ਦਾ ਹੱਕ ਦਿੱਤਾ। ਇਹਦੇ ਵਿੱਚ ਜਿਹੜੀ ਬੀਐਸਪੀ ਮਾਇਆਵਤੀ ਪਾਰਟੀ ਆ, ਉਹਨਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਕਿ ਸਾਡਾ 12.5% ਦਾ ਕੋਈ ਝਗੜਾ ਨਹੀਂ, ਸਾਡਾ 12.5% ਜਿਹੜਾ ਹੱਕ ਵਾ ਉਹ ਵਾਲਮੀਕੀ ਦਾ, ਉਹਦੇ ਅਸੀਂ ਵਧਾਈ ਦਿੰਦੇ ਆ। ਪਰ ਜਿਹੜੀ ਕ੍ਰੀਮੀ ਲੇਅਰ ਆ ਜਾਂ ਕੋਈ ਬੈਕਵਰਡ ਜਿਹੜੀ ਉਹ ਗੱਲਾਂ ਬਿਲਕੁਲ ਨਹੀਂ ਸਹੀ ਹੈਗੇ, ਬਿਲਕੁਲ ਬੰਦ ਕਰਨੀ ਚਾਹੀਦੀ। ਕ੍ਰੀਮੀ ਲੇਅਰ ਤੇ ਗੌਰ ਕਰਨੀ ਚਾਹੀਦੀ ਹੈ, ਨਾ ਕਿ ਸਾਨੂੰ ਆਪਸੀ ਭਾਈਚਾਰੇ ਲੜਨਾ ਚਾਹੀਦਾ। ਇਸ ਕਰਕੇ ਮੇਰੀ ਸਾਰੇ ਵਾਲਮੀਕੀ ਸਮਾਜ ਨੂੰ, ਰਵਿਦਾਸ ਭਾਈਚਾਰੇ ਨੂੰ ਬੇਨਤੀ ਆ ਕਿ ਆਪਾਂ ਇੱਕ ਮੁੱਖ ਇਕਜੁੱਟ ਹੋ ਕੇ ਚੱਲੀਏ ਤਾਂ ਕਿ ਜਿਹੜਾ ਆਉਣ ਵਾਲਾ 27 ਦਾ ਸਮਾਂ ਆਪਾਂ ਜਿੱਤ ਸਕੀਏ। ਇੱਕ ਜਿਹੜੀ ਮੇਨ ਗੱਲ, ਜਿਹੜੇ ਸਰਕਾਰੀ ਅਦਾਰੇ, ਸਕੂਲ ਆ, ਕਾਲਜ ਆ, ਉਹ ਪ੍ਰਾਈਵੇਟ ਕਰ ਰਹੇ ਸੀ। ਮਾਨਯੋਗ ਪੰਜਾਬ ਸਰਕਾਰ ਨੂੰ ਬੇਨਤੀ ਕਰ ਰਹੇ ਜਿਹੜੇ ਨਲਾਇਕੀ ਵਾਲਾ ਕੰਮ ਕਰਦੇ ਬੰਦ ਕਰ ਦੇਣ, ਤਾਂ ਕਿ ਜਿਹੜੀ ਆਉਣ ਵਾਲਾ ਸਮਾਂ ਇਹਨਾਂ ਵਾਸਤੇ ਬਹੁਤ ਮਾੜਾ ਪੈ ਜਾਣਾ। ਅਸੀਂ ਬਹੁਤ ਜਲਦ ਇੱਕ ਬਹੁਤ ਸਾਂਝੀ ਮੀਟਿੰਗ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪ੍ਰਾਈਵੇਟ ਅਦਾਰਾ ਜਿਹੜੇ ਕਾਲਜ ਕਰ ਰਹੇ ਆ, ਉਹਨਾਂ ਬਾਅਦ ਅਸੀਂ ਸਾਰੇ ਇਕੱਠੇ ਹੋ ਕੇ ਸਰਕਾਰ ਦਾ ਪੁਤਲਾ ਫੂਕਾਂਗੇ ਔਰ ਉਹਨਾਂ ਨੂੰ ਸਰਕਾਰ ਨੂੰ ਦੱਸ ਦਿਆਂਗੇ ਕਿ ਜਿਹੜਾ ਬਹੁਜਨ ਸਮਾਜ ਇਕੱਠਾ ਇੱਕ ਪਲੇਟਫਾਰਮ ਆ ਚੁੱਕਾ ਹੈ।
ਹਾਂਜੀ, ਅੱਜ ਜਿਹੜਾ ਵੀ 12.5% ਰਿਜ਼ਰਵੇਸ਼ਨ ਦੇ ਸਬੰਧ ਦੇ ਵਿੱਚ ਕੁਝ ਧਿਰਾਂ ਇਹਦੇ ਹੱਕ ਦੇ ਵਿੱਚ ਸੀ ਔਰ ਕੁਝ ਧਿਰਾਂ ਨੇ ਇਹਦੇ ਖਿਲਾਫ ਜਿਹੜਾ ਹੈ ਬੰਦ ਦੀ ਕਾਲ ਦਿੱਤੀ ਸੀ। ਫਗਵਾੜਾ ਐਡਮਿਨਿਸਟ੍ਰੇਸ਼ਨ ਨੇ ਸਾਰੀਆਂ ਧਿਰਾਵਾਂ ਨਾਲ ਗੱਲਬਾਤ ਕਰਕੇ ਬਹੁਤ ਪੀਸਫੁਲੀ ਅੱਜ ਸਾਰੀਆਂ ਜਥੇਬੰਦੀਆਂ ਨੇ ਅੱਜ ਰਲ ਕੇ ਇੱਕ ਬਹੁਤ ਪੋਜ਼ਿਟਿਵ ਨੋਟ ਤੇ ਆਪਣੀ ਗੱਲ ਕਹੀ ਹੈ ਕਿ ਇਹ ਜੋ ਵੀ ਇਹ ਇਹਨਾਂ ਦੀ ਇਹ ਲੀਗਲ ਫਾਈਟ ਹੈ ਔਰ ਇਹਨੂੰ ਲੀਗਲੀ ਔਰ ਪੀਸਫੁਲ ਤਰੀਕੇ ਦੇ ਨਾਲ ਆਪਣੀ ਗੱਲ ਪਹੁੰਚਾਉਣਗੇ ਤੇ ਆਪਸ ਦੇ ਵਿੱਚ ਇਹ ਭਾਈਚਾਰਾ ਇਹ ਕਾਇਮ ਰੱਖਣਗੇ। ਤੋ ਬਹੁਤ ਅੱਛੇ ਤਰੀਕੇ ਦੇ ਨਾਲ ਮੈਮੋਰੈਂਡਮ ਐਸਡੀਐਮ ਫਗਵਾੜਾ ਉਹਨਾਂ ਨੂੰ ਦਿੱਤਾ ਗਿਆ ਹੈਗਾ ਜਥੇਬੰਦੀਆਂ ਵੱਲੋਂ ਔਰ ਸਾਰਾ ਕੁਝ ਪੀਸਫੁਲੀ ਹੋ ਰਿਹਾ ਹੈ।